ਗੁਰੂ ਅਮਰਦਾਸ ਜੀ ਦੇ ਇਤਿਹਾਸਕ ਲੜੀ ਦੇ ਚੌਥੇ ਭਾਗ ਵਿੱਚ ਸਰਵਣ ਕਰਦੇ ਹਾਂ। ਸੰਸਾਰ ਦੇ ਅਨੇਕਾਂ ਮਹਾਂਪੁਰਖਾਂ ਦੀਆਂ ਜੀਵਨ ਗਾਥਾਵਾਂ ਪੜ੍ਹਨ ਪਰ ਪਤਾ ਚੱਲਦਾ ਹੈ ਕਿ ਜਦ ਵੀ ਕਿਸੇ ਮਨੁੱਖ ਨੇ ਆਪਣੇ ਜੀਵਨ ਲਈ ਕੋਈ ਉੱਚਾ ਆਦਰਸ਼ ਮਿੱਥ ਲਿਆ ਹੋਵੇ ਤੇ ਉਸ ਦੀ ਪ੍ਰਾਪਤੀ ਲਈ ਇਰਾਦਾ ਵੀ ਨੇਕ ਹੋਵੇ ਤਾਂ ਕੁਦਰਤ ਉਸ ਦੀ ਕਾਮਯਾਬੀ ਲਈ ਆਪ ਹੀ ਢੋਆ ਢੁਕਾ ਦਿੰਦੀ ਹੈ। ਇਹੋ ਗੱਲ ਗੁਰੂ ਅਮਰਦਾਸ ਜੀ ਨਾਲ ਵਾਪਰ ਗਈ। ਅਜੇ ਕੁਝ ਅਰਸਾ ਪਹਿਲੇ ਗੁਰੂ ਅਮਰਦਾਸ ਜੀ ਦੇ ਭਤੀਜੇ ਦਾ ਵਿਆਹ ਸ੍ਰੀ ਗੁਰੂ ਅੰਗਦ ਦੇਵ ਜੀ ਦੀ ਬੇਟੀ ਬੀਬੀ ਅਮਰੋ ਨਾਲ ਹੋਇਆ ਸੀ। ਇਹ ਤਾਂ ਸਵਾਲ ਹੀ ਪੈਦਾ ਨਹੀਂ ਹੋ ਸਕਦਾ ਕਿ ਇਸ ਸਮੇਂ ਤੱਕ ਗੁਰੂ ਅਮਰਦਾਸ ਜੀ ਨੂੰ ਸ੍ਰੀ ਗੁਰੂ ਅੰਗਦ ਦੇਵ ਜੀ ਬਾਰੇ ਕੋਈ ਜਾਣਕਾਰੀ ਹੀ ਨਾ ਮਿਲੀ ਹੋਵੇ। ਇਸ ਸਮੇਂ ਤੱਕ ਗੁਰੂ ਨਾਨਕ ਸਾਹਿਬ ਦੇ ਚੌਂਕੁੰਟੀ ਪ੍ਰਚਾਰਕ ਦੌਰਿਆਂ ਬਾਰੇ ਵੀ ਕੁਝ ਨਾ ਕੁਝ ਜਾਣਕਾਰੀ ਪੰਜਾਬ ਦੇ ਹਰ ਵਾਸੀ ਨੂੰ ਜ਼ਰੂਰ ਮਿਲ ਚੁੱਕੀ ਸੀ। ਆਪ ਦੇ ਭਤੀਜੇ ਦੀ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਨਾਲ ਸ਼ਾਦੀ ਅਜੇ ਕੁਝ ਮਹੀਨੇ ਹੀ ਪਹਿਲਾਂ ਹੋਈ ਸੀ। ਇਸ ਲਈ ਸੁਣੇ ਸੁਣਾਏ ਵਿਚਾਰਾਂ ਰਾਹੀਂ ਵੀ ਉਹ ਗੁਰੂ ਅੰਗਦ ਦੇਵ ਜੀ ਦੀ ਮਹਾਨਤਾ ਤੋਂ ਅਣਵਾਕਫ ਨਹੀਂ ਸਨ। ਕੇਵਲ ਮਾਤਰ ਪੁਰਾਣੇ ਹਿੰਦੂ ਸੰਸਕਾਰ ਜਥਾ ਤੀਰਥ ਯਾਤਰਾਵਾਂ ਦੀ ਘਾਲਣਾ ਘਾਲਣੀ, ਜਪ ਤਪ ਕਰਨੇ, ਬ੍ਰਾਹਮਣਾਂ ਨੂੰ ਪੁੰਨ ਦਾਨ ਕਰਨਾ ਆਦਿਕ ਹੀ ਗੁਰੂ ਅੰਗਦ ਦੇਵ ਜੀ ਨਾਲ ਮਿਲਾਪ ਦੇ ਰਾਹ ਵਿੱਚ ਰੁਕਾਵਟ ਨਹੀਂ ਸਨ, ਬਲਕਿ ਕੁੜਮਾਚਾਰੀ ਦਾ ਅਹਿਸਾਸ ਤੇ ਗੁਰੂ ਅੰਗਦ ਦੇਵ ਜੀ ਤੋਂ ਵੀ ਵੱਡੀ ਉਮਰ ਦੇ ਹੋਣ ਦਾ ਵਿਚਾਰ ਆਦਿਕ ਵੀ ਐਸੀਆਂ ਗੱਲਾਂ ਸਨ ਜੋ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਮਿਲਾਪ ਪ੍ਰਾਪਤ ਹੋਣ ਦੇ ਰਾਹ ਵਿੱਚ ਭਾਰੀ ਰੁਕਾਵਟ ਬਣੀਆਂ ਪਈਆਂ ਸਨ। ਮਨ ਦੀ ਭਟਕਣਾ ਤੇ ਅਸ਼ਾਂਤੀ ਅਰ ਬ੍ਰਹਮਚਾਰੀ ਸਾਧ ਵੱਲੋਂ ਦਰਸਾਈ ਉਕਾਈ ਨੇ ਅਮਰਦਾਸ ਜੀ ਵਿੱਚ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਦੀ ਤੀਬਰ ਤਾਂਘ ਪੈਦਾ ਕਰ ਦਿੱਤੀ। ਬੀਬੀ ਅਮਰੋ ਜੀ ਦੀ ਉਮਰ ਥੋੜ੍ਹੀ ਹੀ ਸੀ। ਬੀਬੀ ਜੀ ਦੀ ਉਮਰ ਪੰਦਰਾਂ ਕੁ ਸਾਲ ਹੀ ਸੀ, ਪਰ ਗੁਰੂ ਅੰਗਦ ਦੇਵ ਜੀ ਦੀ ਸਿੱਖੀ ਤਾਲੀਮ ਕਾਰਨ ਉਹ ਨਿਤ ਅੰਮ੍ਰਿਤ ਵੇਲੇ ਬਾਣੀ ਪੜ੍ਹਨ ਦੇ ਆਦੀ ਸਨ। ਇੱਕ ਦਿਨ ਬੀਬੀ ਜੀ ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਜੀ ਦਾ ਹੇਠ ਲਿਖਿਆ ਸ਼ਬਦ ਮਿੱਠੀ ਸੁਰ ਵਿੱਚ ਪੜ੍ਹ ਰਹੇ ਸਨ, ਜਿਸ ਨੂੰ ਹੂਬਹੂ ਸੁਣਨ ਦਾ ਮੌਕਾ ਅਮਰਦਾਸ ਜੀ ਨੂੰ ਮਿਲ ਗਿਆ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉ ਚੱਲੀਐ, ਤਉ ਗੁਣ ਨਾਹੀ ਅੰਤ ਹਰੇ। ਚਿੱਤ ਚੇਤਸ ਕੀ ਨਹੀਂ ਵਾਵਰਿਆ, ਹਰ ਵਿਸਰਤ ਤੇਰੇ ਗੁਣ ਗਲਿਆ। ਰਹਾਉ। ਜਾਲੀ ਰੈਨ ਜਾਲ ਦਿਨ ਹੋਆ, ਜੇਤੀ ਘੜੀ ਵਾਹੀ ਤੇਤੀ, ਰਸ ਰਸ ਚੋਗ ਚੁਗੈ ਨਿਤ ਫਾਸੈ, ਛੂਟਸ ਮੂੜੇ ਕਵਨ ਗੁਣੀ। ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ, ਮਨ ਜਲਿਆ ਸੰਨੀ ਚਿੰਤ ਭਈ।
ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੇ, ਤਉ ਨਾਨਕ ਤਿਸ ਤੈ ਦੇਹਾ। ਜੋ ਕਿ ਮਾਰੂ ਰਾਗ ਅੰਦਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪੰਨਾ ਨੌ ਸੌ ਨੱਬੇ ਉੱਤੇ ਨੌਵੇਂ ਘਰ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਉਸ ਸਮੇਂ ਪੰਜਾਬ ਵਿੱਚ ਬੋਲੀ ਜਾਂਦੀ ਜ਼ਬਾਨ ਵਿੱਚ ਹੋਣ ਕਾਰਨ ਇਸ ਸ਼ਬਦ ਨੂੰ ਸਮਝਣ ਵਿੱਚ ਕੋਈ ਦਿੱਕਤ ਨਹੀਂ ਸੀ। ਸ਼ਬਦ ਦਾ ਤੱਤਸਾਰ ਸਿੱਧਾ ਹੀ ਹਿਰਦੇ ਤਲ ਵਿੱਚ ਵਸ ਗਿਆ। ਸ਼ਬਦ ਦਾ ਭਾਵ ਸਾਰ ਇਸ ਤਰ੍ਹਾਂ ਸੀ: ਹੇ ਪਰਮੇਸ਼ਰ, ਤੇਰੇ ਗੁਣ ਬੇਅੰਤ ਹਨ, ਇਹਨਾਂ ਗੁਣਾਂ ਦਾ ਕੋਈ ਅੰਤ ਨਹੀਂ। ਜੀਵਾਂ ਦੀ ਕਰਨੀ ਮਾਨੋ ਕਾਗਜ਼ ਹੈ ਅਰ ਮਨ ਦਵਾਤ ਹੈ। ਮਨ ਰੂਪੀ ਦਵਾਤ ਵਿੱਚ ਮਨੋਬਿਰਤੀਆਂ ਰੂਪੀ ਸਿਆਹੀ ਭਰੀ ਪਈ ਹੈ। ਮਨੋਬਿਰਤੀਆਂ ਅਤੇ ਪੁਰਾਣੇ ਕਮਾਏ ਹੋਏ ਸੰਸਕਾਰਾਂ ਕਾਰਨ ਜੀਵ ਆਪਣੀ ਕਰਨੀ ਰੂਪੀ ਕਾਗਜ਼ ਉੱਤੇ ਬੁਰੇ ਅਤੇ ਭਲੇ ਦੋ ਕਿਸਮ ਦੇ ਲੇਖ ਲਿਖਦਾ ਹੈ। ਗੁਰੂ ਨਾਨਕ ਦੇਵ ਜੀ ਚੇਤਾਵਨੀ ਦਿੰਦੇ ਹੋਏ ਸਮਝਾਉਂਦੇ ਹਨ ਕਿ ਹੇ ਕਮਲੇ ਜੀਵ, ਤੂੰ ਰੱਬ ਨੂੰ ਕਿਉਂ ਨਹੀਂ ਚੇਤੇ ਕਰਦਾ? ਰੱਬ ਨੂੰ ਵਿਸਾਰਨ ਨਾਲ ਤੇਰੇ ਆਤਮਿਕ ਗੁਣ ਤਬਾਹ ਹੋ ਰਹੇ ਹਨ। ਹੇ ਜੀਵ, ਤੇਰੀ ਭੈੜੀ ਮਨੋਬਿਰਤੀ ਕਾਰਨ ਤੇਰੇ ਜੀਵਨ ਦਾ ਹਰ ਦਿਨ ਤੇ ਹਰ ਰਾਤ ਤੈਨੂੰ ਮਾਇਆ ਦੇ ਮੋਹ ਵਿੱਚ ਫਸਾਉਣ ਲਈ ਜਾਲ ਬਣੇ ਪਏ ਹਨ ਅਤੇ ਇਸ ਮਾਇਕ ਮਨੋਬਿਰਤੀ ਕਾਰਨ ਤੇਰੇ ਜੀਵਨ ਦੀਆਂ ਸਭ ਘੜੀਆਂ ਤੇਰੇ ਆਤਮਿਕ ਜੀਵਨ ਨੂੰ ਤਬਾਹ ਕਰਨ ਲਈ ਫਾਹੀਆਂ ਬਣੀਆਂ ਪਈਆਂ ਹਨ। ਵਿਕਾਰਾਂ ਦੀ ਖੁਰਾਕ ਨੂੰ ਤੂੰ ਰਸ ਲੈ ਲੈ ਕੇ ਖਾ ਰਿਹਾ ਹੈ ਅਤੇ ਮਾਇਆ ਦੇ ਬੰਧਨਾਂ ਵਿੱਚ ਹੋਰ ਹੋਰ ਫਸ ਰਿਹਾ ਹੈ। ਹੇ ਮੂਰਖ, ਇਹਨਾਂ ਵਿੱਚੋਂ ਕਿਹੜੇ ਗੁਣਾਂ ਨਾਲ ਮਾਇਆ ਦੇ ਮੋਹ ਤੋਂ ਛੁਟਕਾਰਾ ਹਾਸਲ ਕਰੇਗਾ? ਕਾਇਆ ਰੂਪੀ ਭੱਠੀ ਵਿੱਚ ਮਨ ਰੂਪੀ ਲੋਹਾ ਪਿਆ ਹੋਇਆ ਹੈ ਅਤੇ ਉਸ ਨੂੰ ਕਾਮ, ਕ੍ਰੋਧ ਆਦਿਕ ਪੰਜ ਅਗਨੀਆਂ ਲੱਗੀਆਂ ਹੋਈਆਂ ਹਨ। ਵਿਕਾਰਾਂ ਦੀਆਂ ਪੰਜ ਅਗਨੀਆਂ ਨੂੰ ਹੋਰ ਤੇਜ਼ ਕਰਨ ਲਈ ਪਾਪ ਰੂਪੀ ਕੋਇਲੇ ਕੰਮ ਕਰ ਰਹੇ ਹਨ। ਚਿੰਤਾ ਰੂਪੀ ਸੰਨੀ ਇਸ ਮਨ ਨੂੰ ਹਰ ਪਾਸਿਓਂ ਸਾੜਨ ਲਈ ਮਦਦ ਕਰ ਰਹੀ ਹੈ। ਪਰ ਜੇ ਪੂਰਾ ਸਤਿਗੁਰੂ ਮਿਲ ਜਾਏ ਤਾਂ ਉਹ ਵਿਕਾਰਾਂ ਦੀਆਂ ਅਗਨੀਆਂ ਨਾਲ ਸੜ ਚੁੱਕੇ ਮਨ ਰੂਪੀ ਲੋਹੇ ਨੂੰ ਵੀ ਆਪਣੀ ਛੋਹ ਨਾਲ ਸੋਨਾ ਬਣਾ ਲੈਂਦਾ ਹੈ। ਸਤਿਗੁਰੂ ਜੀਵ ਨੂੰ ਆਤਮਿਕ ਜੀਵਨ ਦੇਣ ਵਾਲਾ ਪਰਮੇਸ਼ਰ ਦਾ ਪਿਆਰ ਅਥਵਾ ਨਾਮ ਦਿੰਦਾ ਹੈ, ਜਿਸ ਨਾਲ ਜੀਵ ਦਾ ਸਰੀਰ ਟਿਕਾਊ ਵਿੱਚ ਆ ਜਾਂਦਾ ਹੈ, ਅਰਥਾਤ ਮਨ ਵਿਕਾਰਾਂ ਵੱਲੋਂ ਪੂਰੀ ਤਰ੍ਹਾਂ ਹਟ ਜਾਂਦਾ ਹੈ।